ਅੱਜ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਦਿਹਾੜਾ ਅੱਜ ਮਨਾਇਆ ਗਿਆ, ਉਹਨਾਂ ਦੇ ਵੰਸ਼ ਦੇ ਵਿੱਚੋਂ ਸਰਦਾਰ ਗੋਬਿੰਦ ਸਿੰਘ ਜੀ ਜਿਹੜੇ ਤੋਂ ਉਮੀਦਵਾਰ ਵੀ ਨੇਗੇ, ਤੇ ਅੱਜ ਇਲੈਕਸ਼ਨ ਦਾ ਜਿਹੜੀ ਲਾਸਟ ਦਿਨ ਆ, ਸਾਰੀਆਂ ਪਾਰਟੀਆਂ ਆਪੋ ਆਪਣਾ ਲੱਗੀਆਂ ਹੋਈਆਂ, ਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਫੈਸਲਾ ਸੀ ਵੀ ਨਹੀਂ ਇਲੈਕਸ਼ਨ ਲੜਨਾ ਜਿਹੜੀ ਜਿਮਨੀ ਚੋਣ ਚਾਰੇ ਸੀਟਾਂ ਤੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਦੇਖੋ, ਕਾਂਗਰਸ ਦਾ ਸੰਤਾਪ ਵੀ ਆਪਾਂ ਹੰਢਾਇਆ, ਝਾੜੂ ਦੇ ਵੀ ਆਪਾਂ ਦੇਖਿਆ ਜਿਹੜੀ ਲੰਘੇ ਤਿੰਨ ਸਾਲ ਆਪਣੇ ਕਾਰਜਕਾਰੀ, ਤੇ ਜਿਹੜੀ ਪੰਥਕ ਗੱਲ ਆ ਉੱਥੇ ਸਾਰਿਆਂ ਨੂੰ ਅਪੀਲ ਆ ਵੀ ਆਪਾਂ ਰਲ ਮਿਲ ਕੇ ਤਕੜੇ।
ਮਤਲਬ ਕਹਿ ਸਕਦੇ ਵੀ ਇੱਕ ਮੰਚ ਤੇ ਦੇਖਣ ਨੂੰ ਮਿਲਣਗੇ ਸ਼੍ਰੋਮਣੀ ਅਕਾਲੀ ਦਲ ਤੇ ਅੰਮ੍ਰਿਤਸਰ।
ਦੇਖੋ, ਧਾਰਮਿਕ ਸਮਾਗਮ ਆ, ਉੱਥੇ ਮੱਥਾ ਟੇਕਣ ਆਏ ਆ ਸਾਰੇ। ਤੇ
ਪ੍ਰਧਾਨ ਜੀ, ਇਹ ਹਾਈ ਕਮਾਂਡ ਦਾ ਫੈਸਲਾ ਜਾਂ ਤੁਹਾਡਾ ਇੱਥੇ ਹਲਕਾ ਲੈਵਲ ਦਾ ਫੈਸਲਾ ਹੈ?
ਨਹੀਂ, ਦੇਖੋ, ਮੈਂ ਮੱਥਾ ਟੇਕਣ ਆਇਆ ਤੁਹਾਡੇ ਸਾਹਮਣੇ, ਮੈਂ ਸਾਰੇ ਹੀ ਆਏ ਹੋਣਗੇ ਇੱਥੇ ਸਾਰੀਆਂ ਪਾਰਟੀਆਂ ਦੇ।
ਨਹੀਂ ਨਹੀਂ ਨਹੀਂ, ਸਮਰਥਨ ਦੇਣ ਦਾ ਫੈਸਲਾ ਜਿਹੜਾ ਇਹ ਹਾਈ ਕਮਾਂਡ ਦਾ ਫੈਸਲਾ ਅਕਾਲੀ ਦਲ ਦਾ ਜਾਂ ਤੁਹਾਡਾ ਜ਼ਿਲ੍ਹਾ ਪੱਧਰ ਤੇ, ਹਲਕਾ ਪੱਧਰ ਤੇ ਫੈਸਲਾ ਹੈ?
ਨਹੀਂ ਨਹੀਂ, ਦੇਖੋ, ਜਿਹੜਾ ਉਮੀਦਵਾਰ ਕਿਸੇ ਨੂੰ ਕੋਈ ਚੰਗਾ ਲੱਗਦਾ ਗਾ, ਉਹ ਕਿਸੇ ਦੇ ਹੱਕ 'ਚ ਵੀ ਦੇਖੋ ਕਹਿ ਸਕਦਾ ਗਾ।
ਆਪਾਂ ਕਹਿ ਸਕਦੇ ਤੁਸੀਂ
ਤੁਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਾਂ ਉਹਨਾਂ ਦੀ ਪਾਰਟੀ ਦੀ ਕਾਰਜਸ਼ੈਲੀ ਦੇ ਵੀ ਖਿਲਾਫ ਬੋਲੇ ਹੋ, ਠੀਕ ਹੈ ਜੀ, ਕਾਂਗਰਸ ਦੇ ਵੀ ਖਿਲਾਫ ਬੋਲੇ ਹੋ, ਤਾਂ ਫਿਰ ਜਦੋਂ ਆਪਾਂ ਸੰਧੂ ਦੇ ਹੱਕ 'ਚ ਖੜ ਹੀ ਗਏ ਤਾਂ ਫਿਰ ਆਪਾਂ ਨੂੰ ਜਨਤਕ ਐਲਾਨ ਕਰਨ ਦੇ ਵਿੱਚ ਕਿੱਥੇ ਝਿਜਕ ਆ ਰਹੀ ਹੈ?
ਨਹੀਂ ਨਹੀਂ, ਜਨਤਕ ਐਲਾਨ ਨਹੀਂ, ਮੈਂ ਤਾਂ ਧਾਰਮਿਕ ਸਮਾਗਮ ਤੇ ਆਪਾਂ ਯਾਰ ਸਾਰੇ ਹੀ ਪਹੁੰਚੇ ਆਂਗੇ।
ਜੀ ਜੀ।
ਹਾਂ, ਧੰਨਵਾਦ। ਅੱਜ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਦਿਹਾੜਾ ਅੱਜ ਮਨਾਇਆ ਗਿਆ, ਉਹਨਾਂ ਦੇ ਵੰਸ਼ ਦੇ ਵਿੱਚੋਂ ਸਰਦਾਰ ਗੋਬਿੰਦ ਸਿੰਘ ਜੀ ਜਿਹੜੇ ਤੋਂ ਉਮੀਦਵਾਰ ਵੀ ਨੇਗੇ, ਤੇ ਅੱਜ ਇਲੈਕਸ਼ਨ ਦਾ ਜਿਹੜੀ ਲਾਸਟ ਦਿਨ ਆ, ਸਾਰੀਆਂ ਪਾਰਟੀਆਂ ਆਪੋ ਆਪਣਾ ਲੱਗੀਆਂ ਹੋਈਆਂ, ਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਫੈਸਲਾ ਸੀ ਵੀ ਨਹੀਂ ਇਲੈਕਸ਼ਨ ਲੜਨਾ ਜਿਹੜੀ ਜਿਮਨੀ ਚੋਣ ਚਾਰੇ ਸੀਟਾਂ ਤੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਦੇਖੋ, ਕਾਂਗਰਸ ਦਾ ਸੰਤਾਪ ਵੀ ਆਪਾਂ ਹੰਢਾਇਆ, ਝਾੜੂ ਦੇ ਵੀ ਆਪਾਂ ਦੇਖਿਆ ਜਿਹੜੀ ਲੰਘੇ ਤਿੰਨ ਸਾਲ ਆਪਣੇ ਕਾਰਜਕਾਰੀ, ਤੇ ਜਿਹੜੀ ਪੰਥਕ ਗੱਲ ਆ ਉੱਥੇ ਸਾਰਿਆਂ ਨੂੰ ਅਪੀਲ ਆ ਵੀ ਆਪਾਂ ਰਲ ਮਿਲ ਕੇ ਤਕੜੇ।
ਮਤਲਬ ਕਹਿ ਸਕਦੇ ਵੀ ਇੱਕ ਮੰਚ ਤੇ ਦੇਖਣ ਨੂੰ ਮਿਲਣਗੇ ਸ਼੍ਰੋਮਣੀ ਅਕਾਲੀ ਦਲ ਤੇ ਅੰਮ੍ਰਿਤਸਰ।
ਦੇਖੋ, ਧਾਰਮਿਕ ਸਮਾਗਮ ਆ, ਉੱਥੇ ਮੱਥਾ ਟੇਕਣ ਆਏ ਆ ਸਾਰੇ। ਤੇ
ਪ੍ਰਧਾਨ ਜੀ, ਇਹ ਹਾਈ ਕਮਾਂਡ ਦਾ ਫੈਸਲਾ ਜਾਂ ਤੁਹਾਡਾ ਇੱਥੇ ਹਲਕਾ ਲੈਵਲ ਦਾ ਫੈਸਲਾ ਹੈ?
ਨਹੀਂ, ਦੇਖੋ, ਮੈਂ ਮੱਥਾ ਟੇਕਣ ਆਇਆ ਤੁਹਾਡੇ ਸਾਹਮਣੇ, ਮੈਂ ਸਾਰੇ ਹੀ ਆਏ ਹੋਣਗੇ ਇੱਥੇ ਸਾਰੀਆਂ ਪਾਰਟੀਆਂ ਦੇ।
ਨਹੀਂ ਨਹੀਂ ਨਹੀਂ, ਸਮਰਥਨ ਦੇਣ ਦਾ ਫੈਸਲਾ ਜਿਹੜਾ ਇਹ ਹਾਈ ਕਮਾਂਡ ਦਾ ਫੈਸਲਾ ਅਕਾਲੀ ਦਲ ਦਾ ਜਾਂ ਤੁਹਾਡਾ ਜ਼ਿਲ੍ਹਾ ਪੱਧਰ ਤੇ, ਹਲਕਾ ਪੱਧਰ ਤੇ ਫੈਸਲਾ ਹੈ?
ਨਹੀਂ ਨਹੀਂ, ਦੇਖੋ, ਜਿਹੜਾ ਉਮੀਦਵਾਰ ਕਿਸੇ ਨੂੰ ਕੋਈ ਚੰਗਾ ਲੱਗਦਾ ਗਾ, ਉਹ ਕਿਸੇ ਦੇ ਹੱਕ 'ਚ ਵੀ ਦੇਖੋ ਕਹਿ ਸਕਦਾ ਗਾ।
ਆਪਾਂ ਕਹਿ ਸਕਦੇ ਤੁਸੀਂ
ਤੁਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਾਂ ਉਹਨਾਂ ਦੀ ਪਾਰਟੀ ਦੀ ਕਾਰਜਸ਼ੈਲੀ ਦੇ ਵੀ ਖਿਲਾਫ ਬੋਲੇ ਹੋ, ਠੀਕ ਹੈ ਜੀ, ਕਾਂਗਰਸ ਦੇ ਵੀ ਖਿਲਾਫ ਬੋਲੇ ਹੋ, ਤਾਂ ਫਿਰ ਜਦੋਂ ਆਪਾਂ ਸੰਧੂ ਦੇ ਹੱਕ 'ਚ ਖੜ ਹੀ ਗਏ ਤਾਂ ਫਿਰ ਆਪਾਂ ਨੂੰ ਜਨਤਕ ਐਲਾਨ ਕਰਨ ਦੇ ਵਿੱਚ ਕਿੱਥੇ ਝਿਜਕ ਆ ਰਹੀ ਹੈ?
ਨਹੀਂ ਨਹੀਂ, ਜਨਤਕ ਐਲਾਨ ਨਹੀਂ, ਮੈਂ ਤਾਂ ਧਾਰਮਿਕ ਸਮਾਗਮ ਤੇ ਆਪਾਂ ਯਾਰ ਸਾਰੇ ਹੀ ਪਹੁੰਚੇ ਆਂਗੇ।
ਜੀ ਜੀ।
ਹਾਂ, ਧੰਨਵਾਦ।